ਹੈਲੋ ਜੀ, ਹਾਂਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਜਿਹੜੇ ਭੈਣ ਭਾਈ ਆਪਣੇ ਨਾਲ ਜੁੜੇ ਹੋਏ ਨੇ, ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਧੰਨਵਾਦ। ਹਾਂਜੀ, ਆਪਾਂ ਬਣਾਉਣੀ ਆ ਕਾਲੇ ਚਨਿਆਂ ਦੀ ਸਬਜ਼ੀ। ਹਾਂਜੀ, ਆਪਾਂ ਜੀ ਇੱਕ ਕੌਲੀ ਲੈ ਲਈ ਕਾਲੇ ਚਨਿਆਂ ਦੀ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ, ਚੋਖ ਲਾਂਗੇ ਵੀ ਕੋਈ ਇਹਦੇ ਵਿੱਚ ਡੱਕਾ ਨਾ ਹੋਵੇ। ਹਾਂਜੀ, ਆਪਾਂ ਜੀ ਸਾਰੇ ਚਣਿਆਂ ਨੂੰ ਚੋਖ ਲਾਂਗੇ, ਵਿੱਚ ਕੋਈ ਖਰਾਬ ਹੁੰਦਾ ਚਣਾ ਜਾਂ ਕੋਈ ਡੱਕਾ ਵਗੈਰਾ ਹੁੰਦਾ। ਵੈਸੇ ਤਾਂ ਜੀ ਸਾਫ਼ ਹੀ ਹੁੰਦੇ ਨੇ ਅੱਜ ਕੱਲ੍ਹ, ਆਪਾਂ ਪੈਕਟ ਦੇ ਵਿੱਚ ਲਿਆਈਏ ਚਾਹੇ ਖੁੱਲ੍ਹੇ ਲਿਆਈਏ, ਸਾਫ਼ ਹੀ ਹੁੰਦੇ ਨੇ। ਆਪਾਂ ਚੰਗੀ ਤਰ੍ਹਾਂ ਦੇਖ ਲੈਂਦੇ ਹਾਂ ਜੇ ਕੋਈ ਵਿੱਚ ਹੋਊਗਾ। ਜੀ ਆਪਾਂ ਨੇ ਇੱਕ ਕੌਲੀ ਦੇ ਹਿਸਾਬ ਨਾਲ ਚਣੇ ਲਏ ਨੇ। ਆਪਾਂ ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਵਾਸ਼ ਕਰ ਲਾਂਗੇ। ਹਾਂਜੀ, ਆਪਾਂ ਚਾਰ ਪੰਜ ਵਾਰੀ ਪਾਣੀ ਪਾ ਕੇ ਚੰਗੀ ਤਰ੍ਹਾਂ ਵਾਸ਼ ਕਰਕੇ ਚੰਗੀ ਤਰ੍ਹਾਂ ਧੋ ਲਾਂਗੇ, ਐਵੇਂ ਮਲ ਮਲ ਕੇ। ਹਾਂਜੀ, ਆਪਾਂ ਨੇ ਚਾਰ ਪੰਜ ਵਾਰੀ ਚੰਗੀ ਤਰ੍ਹਾਂ ਮਲ ਕੇ ਧੋ ਕੇ ਵਾਸ਼ ਕਰ ਲਏ। ਹੁਣ ਇੱਕ ਭਾਂਡੇ 'ਚ ਪਾ ਲਏ। ਆਪਾਂ ਇਹਦੇ ਵਿੱਚ ਇਹਨਾਂ ਨੂੰ ਭਿਉਂ ਕੇ ਰੱਖਾਂਗੇ। ਹਾਂਜੀ, ਇੰਨਾ ਕੁ ਥੋੜ੍ਹਾ ਜਿਹਾ ਜੀ ਆਪਾਂ ਨਮਕ ਪਾ ਲਾਂਗੇ। ਚੰਗੀ ਤਰ੍ਹਾਂ ਇਹਨੂੰ ਹਿਲਾ ਕੇ ਚਮਚ ਫੇਰ ਦਾਂਗੇ, ਹਿਲਾ ਦਾਂਗੇ। ਹਾਂਜੀ, ਤਾਂ ਜੀ ਆਪਾਂ ਸਾਰੇ ਬਣਾਉਂਦੇ ਹੀ ਰਹਿੰਦੇ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਆਪਾਂ ਧੋ ਕੇ ਭਿਉਂ ਦਿੰਦੇ ਹੁੰਦੇ। ਹਾਂਜੀ, ਆਪਾਂ ਜੀ ਚੰਗੀ ਤਰ੍ਹਾਂ ਚਮਚ ਫੇਰ ਕੇ ਮਿਕਸ ਕਰਕੇ ਆਪਾਂ ਜੀ ਇਹਨਾਂ ਨੂੰ ਚਾਰ ਪੰਜ ਘੰਟੇ ਲਈ ਇਸ ਤਰ੍ਹਾਂ ਢੱਕ ਕੇ ਰੱਖ ਦਾਂਗੇ ਅਤੇ ਫਿਰ ਚਾਰ ਪੰਜ ਚਾਰ ਪੰਜ ਘੰਟੇ ਬਾਅਦ ਫਿਰ ਆਪਾਂ ਇਹਨੂੰ ਉਬਾਲ ਲਾਂਗੇ। ਕੁੱਕਰ ਦੇ ਵਿੱਚ ਪਾ ਕੇ ਦੋ ਤਿੰਨ ਵਿਸਲ ਲਵਾ ਲਾਂਗੇ, ਫਿਰ ਆਪਾਂ ਸਬਜ਼ੀ ਬਣਾਵਾਂਗੇ ਜੀ, ਫਿਰ ਨਰਮ ਪੋਲੇ ਹੋ ਜਾਣਗੇ। ਕਈ ਵਾਰ ਤਾਂ ਜੀ ਅਸੀਂ ਰਾਤ ਨੂੰ ਭਿਉਂ ਦਿੰਦੇ ਹਾਂ ਅਤੇ ਕਈ ਵਾਰ ਸਵੇਰ ਟਾਈਮ ਵੀ ਭਿਉਂ ਦਿੰਦੇ ਹਾਂ, ਕਿਉਂਕਿ ਸਬਜ਼ੀ ਜੇ ਸ਼ਾਮ ਨੂੰ ਬਣਾਉਣੀ ਹੁੰਦੀ ਆ ਤਾਂ ਸਵੇਰੇ ਭਿਉਂ ਦਿੰਦੇ ਹਾਂ, ਜੇ ਸਵੇਰੇ ਬਣਾਉਣੀ ਹੁੰਦੀ ਤਾਂ ਰਾਤ ਨੂੰ ਭਿਉਂ ਕੇ ਰੱਖ ਦਈਦਾ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।